ਜਦੋਂ ਆਪਾਂ ਉੱਥੇ ਬੈਠੇ ਹੋਏ ਬਾਰਡਰ ਤੇ, ਉਹਨੂੰ ਪਤਾ ਹੋਊਗਾ ਵੀ ਜੇ ਮੈਂ ਝੂਠੇ ਵਾਅਦੇ ਕਰਦਾ ਤਾਂ ਜਿਹੜੇ ਕਿਸਾਨ ਨੇ, ਉਧਰ ਕਿਸਾਨ ਬੈਠੇ ਮੇਰੀਆਂ ਗੱਲਾਂ ਨੋਟ ਕਰਦੇ ਨੇ, ਉਹ ਕਹਿਣ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਕੀ ਕਰਨਗੇ ਜੇਲ੍ਹਾਂ ਥਾਣੇ?
ਮੇਰਾ ਨਾਮ ਜਸਪਾਲ ਸਿੰਘ ਕਲਾਲ ਮਾਜਰਾ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ ਤੋਂ।
ਸਰ, ਅੱਜ ਰੇਲ ਰੋਕੋ ਸੰਘਰਸ਼ ਸ਼ੁਰੂ ਕੀਤਾ ਗਿਆ ਹੈਗਾ, ਕੀ ਕਾਰਨ ਹੈ, ਕੀ
ਇਹ ਜਿਹੜਾ ਪਿਛਲਾ ਸੰਘਰਸ਼ ਸੀਗਾ, ਜਦੋਂ ਅਸੀਂ 13 ਮਹੀਨੇ 17 ਦਿਨ ਦਿੱਲੀ ਦੇ ਬਾਰਡਰਾਂ ਤੇ ਲਾ ਕੇ ਸਰਕਾਰ ਨੂੰ ਮਨਾ ਕੇ ਆਏ ਸੀ ਮੰਗਾਂ, ਉਹਨਾਂ ਨੇ ਕਿਹਾ ਵੀ ਸੀ MSP ਬਣਾਵਾਂਗੇ, ਕਮੇਟੀ ਬਣਾਵਾਂਗੇ, ਪਰ ਉਹਨਾਂ ਨੇ ਕੁਛ ਨਹੀਂ ਕੀਤਾ। ਲਖੀਮਪੁਰ ਖੀਰੀ ਵਾਲੇ ਜਿਹੜੇ ਸਾਡੇ ਸ਼ਹੀਦ ਸੀ, ਉਹਨਾਂ ਦੇ ਦੋਸ਼ੀਆਂ ਨੂੰ ਅਸੀਂ ਕਿਹਾ ਸੀ ਵੀ ਸਜ਼ਾਵਾਂ ਦਿਓ ਤੇ ਕਿਸਾਨਾਂ ਨੂੰ ਇਨਸਾਫ ਦਿਓ, ਉਹ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਇਹਨਾਂ ਗੱਲਾਂ ਨੂੰ ਲੈ ਕੇ 13 ਫਰਵਰੀ ਤੋਂ ਦੋ ਫੋਰਮਾਂ ਵੱਲੋਂ ਆਪਣਾ ਜਿਹੜਾ ਹੈਗਾ ਬਾਰਡਰਾਂ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਸਾਡਾ ਜਿਹੜਾ ਸੰਘਰਸ਼ ਆ ਚੱਲ ਰਿਹਾ। ਉੱਥੋਂ ਜਿਹੜਾ ਅੱਜ ਦਾ ਪ੍ਰੋਗਰਾਮ ਆ ਦਿੱਤਾ ਗਿਆ ਸੀ, ਇਹ ਸਾਰੇ ਭਾਰਤ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਦਿੱਤਾ ਗਿਆ ਵੀ 12 ਵਜੇ ਤੋਂ ਲੈ ਕੇ 4 ਵਜੇ ਤੱਕ ਆ ਜਿਹੜਾ ਟ੍ਰੇਨਾਂ ਅਸੀਂ ਜਾਮ ਕਰਨੀਆਂ ਨੇ। ਉਸ ਸੱਦੇ ਨੂੰ ਲੈ ਕੇ ਅਸੀਂ ਅੱਜ ਆ ਬਰਨਾਲਾ ਸਟੇਸ਼ਨ ਦੇ ਉੱਤੇ ਬੈਠੇ ਆ ਤੇ ਜਿਹੜਾ ਸੱਦਾ ਗਾ ਉਹਨੂੰ ਅਸੀਂ ਪੂਰਾ ਤਨਦੇਹੀ ਨਾਲ ਨਿਭਾ ਰਹੇ ਹਾਂ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਤੁਸੀਂ ਆਪਦੇ ਮੂੰਹ ਨਾਲ ਮੰਗਾਂ ਮੰਨੀਆਂ ਸੀਗੀਆਂ ਵੀ ਉਹ ਤਾਂ ਲਾਗੂ ਕਰ ਦਿਓ, ਨਵੀਂ ਤਾਂ ਅਸੀਂ ਕੋਈ ਮੰਗ ਵੀ ਨਹੀਂ ਪਾਈ। ਉਲਟਾ ਸਾਨੂੰ ਜਦੋਂ ਅਸੀਂ ਸਾਡੀ ਰਾਜਧਾਨੀ 'ਚ ਜਾ ਰਹੇ ਸੀਗੇ 13 ਤਰੀਕ ਨੂੰ, ਤੇ ਉਲਟਾ ਬਾਰਡਰਾਂ ਦੇ ਉੱਤੇ ਰੋਕ ਕੇ ਸਾਡੇ ਤੇ ਅਤਿਆਚਾਰ ਕੀਤਾ ਗਿਆ, ਗੋਲੇ ਬਰਸਾਏ ਗਏ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਸਾਡਾ ਇੱਕ ਜਿਹੜਾ ਸ਼ੁਭਕਰਨ ਸਿੰਘ ਆ ਸ਼ਹੀਦ ਹੋ ਗਿਆ। ਮੈਂ ਖੁਦ ਉੱਥੋਂ ਖਨੌਰੀ ਬਾਰਡਰ ਦੇ ਉੱਤੇ ਸੀ, ਅਸੀਂ ਲੋਕਾਂ ਨੂੰ ਰੋਕਦੇ ਵੀ ਰਹੇ ਹਾਂ ਬਈ ਭਰਾਵੋ ਆਪਣਾ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਆ ਉਹ ਆਪਾਂ ਮੁਲਤਵੀ ਕਰਤਾ ਵੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਆ ਵੀ ਆਪਾਂ ਗਾਹਾਂ ਨਹੀਂ ਵਧਣਾ। ਪਰ ਇਹ ਗੋਲਿਆਂ ਦੇ ਅੱਥਰੂ ਗੈਸ ਤੋਂ ਦੂਰ ਹੋ ਕੇ ਜਿਹੜਾ ਇਹ ਸ਼ੁਭਕਰਨ ਸੀਗਾ ਖੇਤ 'ਚ ਖੜਾ ਸੀ, ਸਿੱਧੀ ਗੋਲੀ ਮਾਰੀ ਗਈ ਆ ਇੱਕ ਬੰਦੇ ਵੱਲੋਂ, ਸਪੈਸ਼ਲ ਮਾਰਿਆ ਗਿਆ ਇਸ ਕਿਸਾਨ ਨੂੰ। ਵੀ ਇਹ ਜਿਹੜੀਆਂ ਸਰਕਾਰਾਂ ਨੇ ਫਾਂਸੀਵਾਦੀ ਸਰਕਾਰਾਂ ਨੇ, ਇਹਨਾਂ ਤੋਂ ਲੋਕਾਂ ਨੂੰ ਝਾਕ ਨਹੀਂ ਰੱਖਣੀ ਚਾਹੀਦੀ। ਇਹ ਤਾਂ ਇੱਕ ਵੋਟਾਂ ਦਾ ਨਾਂ ਹੀ ਆ ਭਰਾਵੋ। ਮੋਦੀ ਆ ਜਿਹੜਾ, ਇਹ ਲੜ ਕੇ ਭਜਾਉਣਾ ਪੈਣਾਗਾ। ਤੇ ਅੱਗੇ ਵੀ ਇਹਨੂੰ ਕੋਡਾ ਕਰਿਆਗਾ ਆਪਾਂ, 13 ਮਹੀਨੇ 17 ਦਿਨ ਲੜੇ ਸੀ। ਹੁਣ ਵੀ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਬਾਰਡਰਾਂ ਦੇ ਉੱਤੇ ਪਹੁੰਚੋ, ਜੋ ਸੱਦਾ ਆਉਂਦਾਗਾ ਉਹਦੇ ਤੇ ਜਿਹੜਾ ਤਨਦੇਹੀ ਦੇ ਨਾਲ ਕੰਮ ਕਰਕੇ ਇਹਨੂੰ ਸਿਰੇ ਚੜਾਓ।
ਕੀ ਨਾਮ ਹੈ ਜੀ?
ਕਰਨੈਲ ਸਿੰਘ ਗਾਂਧੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ BARNALA.
ਅੱਜ ਟ੍ਰੇਨਾਂ ਰੋਕਣ ਦਾ ਪ੍ਰੋਗਰਾਮ ਬਣਾਇਆ ਗਿਆ ਜੀ, ਕਿੰਨੇ ਤੋਂ ਕਿੰਨੇ ਵਜੇ ਤੱਕ ਟ੍ਰੇਨਾਂ ਰੋਕਣ ਦਾ?
ਇਹ 12 ਤੋਂ 4 ਤੱਕ ਹੈ ਜੀ।
ਤੇ ਇਸ ਤੋਂ ਇਲਾਵਾ ਕੀ ਆਪਣਾ ਸੰਘਰਸ਼ ਵਿੱਢਿਆ ਜਾ ਰਿਹਾ ਜੀ?
ਸੰਘਰਸ਼ ਤਾਂ ਦਿੱਲੀ ਦੀਆਂ ਬਰੂਹਾਂ ਤੇ ਚੱਲਦਾ ਹਰਿਆਣੇ ਤੇ ਜਿਵੇਂ ਜਿਵੇਂ ਸਾਨੂੰ ਕਾਲ ਆਉਂਦੀ ਹੈਗੀ, ਉਸੇ ਥੱਲੇ ਹੁਕਮ ਨੂੰ ਲਾਗੂ ਕਰਦਿਆਂ ਹੋਇਆਂ ਉਹਦੇ ਤੇ ਪੂਰਾ ਪਹਿਰਾ ਦੇ ਕੇ ਜਿੰਨੇ ਵੀ ਸਾਡੇ ਬਰਨਾਲੇ ਜ਼ਿਲ੍ਹੇ ਦੇ ਸਾਥੀ ਨੇ, ਉਹ ਆਪਣੀ ਡਿਊਟੀ ਨਿਭਾਉਂਦੇ ਆ।
ਅੱਜ 12 ਤੋਂ 4 ਰੋਕੀਆਂ ਗਈਆਂ ਟ੍ਰੇਨਾਂ ਜੀ, 12 ਤੋਂ 4 ਰੋਕੀਆਂ ਗਈਆਂ ਟ੍ਰੇਨਾਂ ਪੂਰੇ ਪੰਜਾਬ 'ਚ ਰੋਕੀਆਂ ਗਈਆਂ ਜੀ?
12 ਤੋਂ 4 ਵਜੇ ਤੱਕ। ਪੂਰੇ ਭਾਰਤ 'ਚ ਜੀ, ਪੂਰੇ ਭਾਰਤ 'ਚ, ਕੱਲਾ ਕੱਲਾ ਪੰਜਾਬ ਨਹੀਂ। ਸਾਡੇ ਤੋਂ ਇਲਾਵਾ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ 5 ਜਥੇਬੰਦੀਆਂ ਹੋਰ ਨੇ, ਜਿਨ੍ਹਾਂ ਦੀ ਅਗਵਾਈ ਉਗਰਾਹਾਂ ਕਰ ਰਿਹਾ, ਉਹ ਵੀ ਅੱਜ ਹਮਾਇਤ ਤੇ ਰੇਲਾਂ ਦੇ ਸਟੇਸ਼ਨਾਂ ਤੇ ਬੈਠੀਆਂ ਨੇ।
ਸਰ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ, ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਵੱਲੋਂ, ਇਹ ਕਿਤੇ ਨਾ ਕਿਤੇ ਗਲਤ ਨਹੀਂ ਕੀਤਾ ਜਾ ਰਿਹਾ ਉਹਨਾਂ ਵੱਲੋਂ?
ਜਿਹੜੀ ਸਰਕਾਰ ਆ ਗਈ, ਇਹ ਜਿਹੜਾ ਬਾਹਰਲੇ ਸੂਬਿਆਂ ਨੂੰ ਦਿਖਾਉਣਾ ਚਾਹੁੰਦੀ ਆ ਵੀ ਇਹ ਕਿਸਾਨ ਨਹੀਂ ਹੈਗੇ, ਇਹ ਤਾਂ ਇੱਕ ਸਿੱਖ ਦਿੱਲੀ ਨੂੰ ਆ ਰਹੇ ਆ, ਜਦ ਕਿ ਸਿੱਖ ਨਹੀਂ, ਪੂਰਾ ਕਿਸਾਨ ਆ ਜਿਹੜਾ ਪੰਜਾਬ ਦਾ ਜਾਂ ਪੂਰੇ ਭਾਰਤ ਦਾ ਕਿਸਾਨ ਆ। ਇਹ ਸਾਰਾ ਕਿਸਾਨੀ ਮਸਲਾ ਹੈਗਾ, ਕਿਉਂਕਿ MSP ਦੀ ਲੋੜ ਪੂਰੇ ਭਾਰਤ ਨੂੰ ਆ। ਜਿੱਥੇ ਤੱਕ ਅਮਰੀਕਾ ਦੀਆਂ ਸਰਕਾਰਾਂ ਦੀ ਜਿਹੜੀ ਨੀਤੀ ਆ ਗਈ, ਉਹਦਾ ਆਪਣੇ ਕਿਸਾਨਾਂ ਨੂੰ ਸਬਸਿਡੀਆਂ ਹੀ ਬਾਹਲੀਆਂ ਹੁੰਦੀਆਂ ਨੇ। ਸਾਡੇ ਨਾਲ ਜੋੜਦੇ ਅਮਰੀਕਾ ਨਾਲ ਸਾਨੂੰ, ਪਰ ਸਾਨੂੰ ਦੇਣ ਨੂੰ ਕੁਛ ਨਹੀਂ ਇਹਨਾਂ ਕੋਲੇ। ਸਿਰਫ ਕਿਸਾਨ ਦੇ ਕੋਲੋਂ ਲੁੱਟਣ ਤੋਂ ਇਲਾਵਾ ਇਹਨਾਂ ਕੋਲੇ ਹੋਰ ਕੱਖ ਨਹੀਂ। ਹੁਣ ਜਿਵੇਂ ਵੱਡੇ ਵੱਡੇ ਸੈਲੋ ਬਣਾ ਲਏ ਤੇ ਦਵਾ ਦਵ ਖਰੀਦ ਕੇ ਜਿਹੜੀ ਜੀਰੀ ਆ ਜਾਂ ਕਣਕ ਆ, ਉਹ ਲੈ ਜਾਂਦੇ ਆ। ਜੇ MSP ਨਾ ਹੋਵੇ ਤਾਂ ਪੰਜਾਬ ਦਾ ਜਿਹੜਾ ਕਿਸਾਨ ਆ ਕੰਗਾਲ ਹੋ ਜਾਊਗਾ। ਸਾਡੀ ਮੰਗ ਆ ਕਿ ਪੂਰੀਆਂ 23 ਫਸਲਾਂ ਤੇ ਜਿਹੜੀ ਭਾਰਤ ਸਰਕਾਰ ਆ ਉਹ MSP ਦੇਵੇ ਤੇ ਇਹਦੇ ਤੇ ਕਾਨੂੰਨ ਬਣਾਵੇ, ਜਿਹੜੀ ਖਰੀਦਣ ਦੀ ਗਰੰਟੀ ਆ ਉਹ ਪੱਕੀ ਹੋਵੇ।
ਜੋ ਅਗਲਾ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਹੀ ਲੜਿਆ ਜਾਏਗਾ ਜੀ?
ਇਹ ਗੈਰ ਰਾਜਨੀਤਿਕ ਕਿਸਾਨ ਸੰਯੁਕਤ ਮੋਰਚਾ, ਜਿਹੜੀਆਂ ਉੱਤਰੀ ਭਾਰਤ ਦੀਆਂ ਲਗਭਗ 100 ਜਥੇਬੰਦੀ ਆ, ਸਰਵਣ ਸਿੰਘ ਜੀ ਭਨੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹਨਾਂ ਦੇ ਏਜੰਡੇ ਤੇ ਲੜਿਆ ਜਾਊਗਾ ਕਿ ਨਾ ਉਹ ਕਿਸੇ ਹੋਰ। ਇਹ ਜਿੰਨਾ ਚਿਰ ਅੰਦੋਲਨ ਚੱਲੂਗਾ, ਜਿੰਨਾ ਚਿਰ ਜਿੱਤਦੇ ਨਹੀਂ, ਇਹਨਾਂ ਦੋਨਾਂ ਫੋਰਮਾਂ ਅਤੇ ਜਿਹੜੀ ਭਾਰਤ ਦੀ ਲਗਭਗ 100 ਜਥੇਬੰਦੀ ਆ ਇਹਦੇ ਸ਼ਾਮਲ, ਉਹਦੇ ਏਜੰਡੇ ਥੱਲੇ ਹੀ ਲੜਿਆ ਜਾਊਗਾ।